ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh Tv. ਮੈਂ ਤਰਨਪ੍ਰੀਤ ਸਿੰਘ ਪ੍ਰੋਗਰਾਮ ਸਰਗਰਮੀਆਂ 'ਚ ਤੁਹਾਡਾ ਸਵਾਗਤ ਕਰਦਾ। Fateh Tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਹਿਲਾਂ ਤਾਂ ਮਾਘ ਦੇ ਮਹੀਨੇ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਇੱਕ ਵਾਰ ਫੇਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਨਵੀਆਂ ਗਤੀਵਿਧੀਆਂ ਦੇ ਨਾਲ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਵੱਲੋਂ ਸਰਬੱਤ ਸੰਗਤਾਂ ਨੂੰ ਲੋਹੜੀ ਅਤੇ ਮਾਘੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ। ਇਸ ਦੇ ਨਾਲ ਹੀ ਉਹਨਾਂ ਵੱਲੋਂ ਇੱਕ ਕਥਾਵਾਚਕ ਬਾਰੇ ਕੁਝ ਸ਼ਬਦ ਵੀ ਬੋਲੇ ਗਏ ਅਤੇ ਸੰਗਤਾਂ ਤੋਂ ਇਸ ਬਾਰੇ ਰਾਏ ਵੀ ਮੰਗੀ ਗਈ। ਆਓ ਦੇਖਦੇ ਹਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਦਾ ਕੀ ਕਹਿਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਪਵਿੱਤਰ ਦਿਹਾੜੇ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਤੇ ਆਪ ਜੀ ਦੇ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਲੋਹੜੀ ਦਾ ਪਰਵ ਹੈ, ਮਕਰ ਸੰਕ੍ਰਾਂਤੀ ਦਾ ਦਿਨ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਮਨਾ ਕਰਦੀ ਹੈ ਕਿ ਤੁਹਾਡਾ ਇਹ ਸਾਲ ਖੁਸ਼ੀਆਂ ਭਰਿਆ ਹੋਵੇ ਤੇ ਤੁਹਾਡੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਹੇ। ਅੱਜ ਜਿੱਥੇ ਮੈਂ ਆਪ ਜੀ ਪਿਆਰੀ ਸਾਧ ਸੰਗਤ ਜੀ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਹਾਂ, ਉੱਥੇ ਨਾਲ ਤੁਹਾਡੀ ਇੱਕ ਰਾਏ ਵੀ ਜਾਣਨਾ ਚਾਹੁੰਦਾ ਹਾਂ ਕਿ ਪਿਛਲੇ ਦਿਨੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵਿੱਚ ਬਹੁਤ ਵੱਡਾ ਕਲੇਸ਼ ਛਿੜਿਆ ਹੋਇਆ ਸੀ ਤੇ ਉਹ ਕਲੇਸ਼ ਹੀ ਸੀ ਬਲਜੀਤ ਸਿੰਘ ਦਾਦੂਵਾਲ, ਜਿਹੜਾ ਆਪਣੇ ਆਪ ਨੂੰ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਅਖਵਾ ਕੇ ਤੇ ਕਰੋੜਾਂ ਰੁਪਈਏ ਇਸ ਨੇ ਇਕੱਠੇ ਕੀਤੇ। ਪਰ ਇਹ ਐਡਾ ਢੀਠ, ਮੈਂ ਇਹਦੀ ਜੇ ਤੁਲਨਾ ਰਾਵਣ ਦੇ ਨਾਲ ਕਰਾਂ ਤੇ ਮੈਂ ਸਮਝਣਾ ਵੀ ਕੋਈ ਗਲਤੀ ਨਹੀਂ ਕਰ ਰਿਹਾ, ਕਿਉਂਕਿ ਰਾਵਣ ਵੀ ਇਹ ਆਪਣੇ ਆਪ ਨੂੰ ਕਹਿੰਦਾ ਹੈ ਮੈਂ ਪੰਥ ਪ੍ਰਚਾਰਕ ਹਾਂ, ਮੈਂ ਪੀਸ ਆਫ ਅੰਬੈਸਡਰ ਹਾਂ, ਮੇਰੇ ਕੋਲ ਇੰਨਾ ਸੋਨਾ ਪਿਆ ਹੈ ਜਿੰਨਾ ਝੀਂਡਾ ਸਾਹਿਬ ਦੇ ਘਰ ਵੀ ਨਹੀਂ। ਮੈਂ ਸਾਰੀਆਂ ਗੱਲਾਂ ਨਾਲ ਐਗਰੀ ਹੋ ਸਕਦਾ ਹਾਂ, ਪਰ ਯਾਦ ਕਰੋ ਰਾਵਣ ਵੀ ਚੌਂ ਇਹ ਦਾ ਗਿਆਤਾ ਸੀ, ਚਾਰ ਵੇਦਾਂ ਦਾ ਗਿਆਤਾ ਰਾਵਣ ਸੀ, ਤਾਕਤਵਰ ਸੀ, ਸ਼ਕਤੀਸ਼ਾਲੀ ਸੀ, ਪਰ ਉਹਨੂੰ ਮਰਿਆ ਕਦੋਂ? ਜਦੋਂ ਉਹਦੇ ਚ ਹੰਕਾਰ ਆ ਗਿਆ। ਸੇਮ ਪੋਜੀਸ਼ਨ ਇਸ ਇਨਸਾਨ ਦੀ ਹੈ। ਫੈਸਲਾ ਤੁਸੀਂ ਕਰਨਾ ਹੈ ਕਿ ਤੁਹਾਨੂੰ ਇਹਦੇ ਵਿੱਚ ਰਾਵਣ ਨਜ਼ਰ ਨਹੀਂ ਆਉਂਦਾ? ਕਥਾ ਦੇ ਬਹਾਨੇ ਤੇ ਕਰੋੜਾਂ ਰੁਪਏ ਖਰਚ ਕਰਨੇ, ਜਿੱਥੇ ਕਹਿਣਾ ਜਦੋਂ ਕਿ ਹਰਿਆਣਾ ਕਮੇਟੀ ਵਿੱਚ ਇਹਦਾ ਇੱਕ ਪਰਸੈਂਟ ਵੀ ਯੋਗਦਾਨ ਨਹੀਂ ਹੈ। ਦੋ ਹਜ਼ਾਰ ਚੌਦਾਂ 'ਚ ਵਿਰੋਧ ਕਰਦਾ ਰਿਹਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦੋ ਹਜ਼ਾਰ ਚੌਦਾਂ ਤੱਕ, ਪਰ ਜਦੋਂ ਦੋ ਹਜ਼ਾਰ ਚੌਦਾਂ ਕਮੇਟੀ ਹੋਂਦ ਵਿੱਚ ਆਈ ਤੇ ਇਹ ਮੇਰੀਆਂ ਲੀਲੜੀਆਂ ਲੈ ਕੇ ਮੈਂਬਰ ਬਣਿਆ। ਤੇ ਅੱਜ ਇਹ ਮਾਲਕ ਆਂਦਾ ਮਾਲਕ ਮੈਂ ਹਾਂ, ਕਮੇਟੀ ਮੈਂ ਬਣਵਾਈ ਏ, ਜਿਹਦੇ 'ਚ ਕਿ ਇੱਕ ਪਰਸੈਂਟ ਵੀ ਇਹਦਾ ਯੋਗਦਾਨ ਨਹੀਂ। ਜਿਹੜੇ ਵਕੀਲਾਂ ਤੇ ਜੱਜਾਂ ਦੀ ਗੱਲ ਕਰਦਾ ਹੈ, ਹੈਰਾਨੀ ਦੀ ਗੱਲ ਹੈ, ਮੈਂ ਅੱਜ ਤੁਹਾਡੇ ਸਾਹਮਣੇ ਲਾਈਵ ਹੋ ਕੇ ਕਹਿ ਰਿਹਾ ਹਾਂ, ਜਿਸ ਦਿਨ ਫਾਈਨਲ ਸੁਪਰੀਮ ਕੋਰਟ ਦੇ ਵਿੱਚ ਬਹਿਸ ਹੋਣੀ ਸੀ ਤੇ ਉਸ ਦਿਨ ਇਹ ਪ੍ਰਧਾਨ ਸੀ ਤੇ ਇਹ ਚੈੱਕ ਦੇਣ ਤੋਂ ਨਾ ਕਰ ਗਿਆ ਕਿ ਤੇ ਮੈਂ ਉਹਨਾਂ ਨੂੰ ਜੱਜਾਂ ਨੂੰ ਫੀਸ, ਵਕੀਲਾਂ ਨੂੰ ਫੀਸ ਨਹੀਂ ਦੇਣੀ। ਅਖੀਰ ਮਜਬੂਰ ਕਰਕੇ ਚੈੱਕ ਲੈ ਕੇ ਭੱਜ ਗਿਆ। ਅਖੀਰ ਮਜਬੂਰ ਕਰਕੇ ਸਾਨੂੰ ਉਹ ਵਕੀਲਾਂ ਨੂੰ ਚੈੱਕ ਦੇ ਕੇ ਤੇ ਬਹਿਸ ਕਰਵਾਉਣੀ ਪਈ ਤੇ ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਹੋਂਦ ਵਿੱਚ ਆਈ। ਇਹੋ ਜਿਹਾ ਇਨਸਾਨ ਘਟੀਆ ਹਰਕਤਾਂ ਕਰਨ ਵਾਲਾ ਇਨਸਾਨ ਹੈ। ਜੇ ਅਸਾਂ ਸ਼ਰੋ ਅੰਮ੍ਰਿਤਸਰ ਦੇ ਸਰਾਂ ਬਣਾਉਣ ਦੀ ਗੱਲ ਕੀਤੀ ਤੇ ਤਾਂ ਇਸ ਨੇ ਵਿਰੋਧ ਕੀਤਾ। ਜੇ ਜਨਰਲ ਹਾਊਸ ਦੀ ਮੀਟਿੰਗ ਵਾਸਤੇ ਇਹ ਗੱਲ ਕੀਤੀ ਕਿ ਜਨਰਲ ਹਾਊਸ ਦੇ ਮੀਟਿੰਗ ਦੇ ਵਿੱਚ ਇਹ ਮਤਾ ਪਾਸ ਕੀਤਾ ਜਾਏ ਇਹਦਾ, ਤੇ ਉਹਦੇ ਵਿੱਚ ਇਹਨੇ ਇਹ ਬੜਾ ਡਟ ਕੇ ਵਿਰੋਧ ਕੀਤਾ ਤੇ ਆਪਣੇ ਜਿਹੜੇ ਇਹਦੇ ਸਾਰੇ ਚੇਲੇ ਸਨ ਉਹਨਾਂ ਨੂੰ ਇਹਨੇ ਜਨਰਲ ਹਾਊਸ ਦੀ ਮੀਟਿੰਗ ਵਿੱਚ ਨਹੀਂ ਆਉਣ ਦਿੱਤਾ ਤਾਂ ਕਿ ਹਰਿਆਣਾ ਕਮੇਟੀ ਜਿਹੜਾ ਬਜਟ ਨਾ ਪਾਸ ਕਰ ਸਕੇ। ਪਿਆਰੀ ਸਾਧ ਸੰਗਤ ਜੀ, ਮੈਂ ਅੱਗੇ ਵੀ ਕਿਹਾ ਹੈ, ਇਹ ਬਜਟ ਸੰਗਤ ਦਾ ਬਜਟ ਹੈ, ਗੁਰੂਆਂ ਦਾ ਬਜਟ ਹੈ, ਨਾ ਪ੍ਰਧਾਨ ਦਾ ਬਜਟ ਹੈ, ਨਾ ਮੈਂਬਰਾਂ ਦਾ ਬਜਟ ਹੈ। ਬਜਟ ਤੁਹਾਡੇ ਵਾਸਤੇ ਗੁਰੂਆਂ ਦਾ ਬਜਟ ਹੈ। ਇਹ ਸੰਗਤ ਦੀ ਭਲਾਈ ਵਾਸਤੇ ਖਰਚ ਹੋਣਾ ਹੈ, ਗੁਰੂਆਂ ਦੇ ਪ੍ਰਬੰਧਾਂ ਵਾਸਤੇ ਖਰਚ ਹੋਣਾ ਹੈ, ਗੁਰੂ ਘਰਾਂ ਦੇ ਪ੍ਰਬੰਧਾਂ ਵਿੱਚ ਖਰਚ ਹੋਣਾ ਹੈ। ਪਰ ਇਸ ਬੰਦੇ ਦੀ ਨੀਅਤ ਵੇਖੋ, ਇਹਨੇ ਜ਼ੋਰ ਲਾ ਦਿੱਤਾ, ਆਪਣਾ ਲੀਲੜੀਆਂ ਲੈਂਦਾ ਰਿਹਾ, ਲਾਲਚ ਦਿੱਤੇ ਗਏ ਪੈਸਿਆਂ ਤੱਕ ਦੇ ਵੀ ਤੁਸੀਂ ਉਸ ਬਜਟ ਤੇ ਨਹੀਂ ਜਾਣਾ, ਮੈਂ ਤੁਹਾਨੂੰ ਨਿਹਾਲ ਕਰ ਦਿਆਂਗਾ, ਜਿੰਨੇ ਪੈਸੇ ਤੁਹਾਨੂੰ ਚਾਹੀਦੇ ਨੇ। ਇੱਕ ਇੱਕ ਮੈਂਬਰ ਨੂੰ ਇਹਨੇ ਖਰੀਦਣ ਦੀ ਕੋਸ਼ਿਸ਼ ਕੀਤੀ, ਪਰ ਉਹ ਗੁਰੂ ਰਾਮਦਾਸ, ਉਹ ਛੇਵੇਂ ਪਾਤਸ਼ਾਹ ਦਾ ਮਿਹਰ ਭਰਿਆ ਸਿਰ ਤੇ ਹੱਥ ਰਿਹਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਟੂ ਥਰਡ ਦੇ ਨਾਲ ਉਹ ਬਜਟ ਪਾਸ ਹੋਇਆ। ਕੱਲ ਜਦੋਂ ਸਾਡੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਈ ਤੇ ਇੱਕ ਜੋ ਸੱਤਵਾਂ ਮੈਂਬਰ ਸਾਡਾ ਰੁਪਿੰਦਰ ਸਿੰਘ ਸੀ, ਉਹਦੇ ਤੇ ਇਹਦੀ ਟੀਮ ਨੇ ਇੰਨਾ ਦਬਾਅ ਪਾ ਦਿੱਤਾ, ਪੰਦਰਾਂ ਪੰਦਰਾਂ ਬੰਦੇ ਲੈ ਕੇ ਉਹਦੇ ਘਰ ਬੈਠੇ ਰਹੇ ਵੀ ਜੇ ਤੂੰ ਉੱਥੇ ਗਿਓ ਤੇ ਐਗਜ਼ੈਕਟਿਵ ਬਾਡੀ ਇਹ ਸਾਰੇ ਜਿਹੜੇ ਪਿਛਲੇ ਕੰਮ ਨੇ ਪਾਸ ਨਾ ਹੋ ਸਕਣ, ਅਗਾਂਹ ਕੰਮ ਰੋਕ ਸਕਣ, ਨਾ ਸਰਾਂ ਵਾਸਤੇ ਜਗ੍ਹਾ ਖਰੀਦੀ ਜਾਏ ਅੰਮ੍ਰਿਤਸਰ ਵਾਸਤੇ, ਨਾ ਜਿਹੜੀਆਂ ਗੁਰੂ ਘਰਾਂ ਦੇ ਨਾਲ ਜ਼ਮੀਨਾਂ ਨੇ ਉਹ ਖਰੀਦਣੀਆਂ ਨੇ, ਜਿੱਥੇ ਗੁਰੂ ਘਰਾਂ ਦਾ ਵਿਸਤਾਰ ਹੋਣਾ ਹੈ, ਕੋਈ ਕੰਮ ਨਾ ਹੋ ਸਕੇ। ਕੰਮ ਇਹ ਰੁਕਾਵਟ ਪਾਉਣ ਵਾਸਤੇ ਇਹ ਕੱਲ ਵੀ ਦਬਾਅ ਵੀ ਦਿੰਦਾ ਰਿਹਾ ਤੇ ਉਹਨਾਂ ਅੱਗੇ ਲੀਲੜੀਆਂ ਵੀ ਲੈਂਦਾ ਰਿਹਾ ਤੇ ਇਹਦੀ ਪਾਰਟੀ ਵੀ ਲੀਲੜੀਆਂ ਲੈਂਦੀ ਰਹੀ। ਮੈਂ ਉਹਨਾਂ ਮੈਂਬਰਾਂ ਨੂੰ, ਸਾਡੇ ਸਤਿਕਾਰਯੋਗ ਮੈਂਬਰ ਨੇ, ਭਾਵੇਂ ਐਗਜ਼ੈਕਟਿਵ ਬੋਡੀ ਵਿੱਚ ਕੋਈ ਸੀਨੀਅਰ ਵਾਈਸ ਪ੍ਰਧਾਨ ਬਣਿਆ ਬੈਠਾ ਹੈ, ਕੋਈ ਵਾਈਸ ਪ੍ਰਧਾਨ ਬਣਿਆ ਬੈਠਾ ਹੈ ਜਾਂ ਕੋਈ ਮੈਂਬਰ ਨੇ, ਇਸ ਬੰਦੇ ਦੇ ਆਖੇ ਲੱਗ ਕੇ ਆਪਣਾ ਭਵਿੱਖ ਨਾ ਖਰਾਬ ਕਰੋ। ਇਹ ਬੰਦਾ ਤੁਹਾਨੂੰ ਕਿਸੇ ਜੋਗਾ ਨਹੀਂ ਛੱਡੇਗਾ। ਮੈਨੂੰ ਪਤਾ ਇਸ ਬੰਦੇ ਦਾ ਕਿਰਦਾਰ। ਇਹ ਬੰਦਾ ਤੇ ਆਦਮੀ ਨੂੰ ਇੱਕ ਨੈਪਕਿਨ ਸਮਝਦਾ ਹੈ, ਜਿਵੇਂ ਆਪਾਂ ਖਾਣਾ ਖਾਣ ਤੋਂ ਬਾਅਦ ਵਰਤ ਕੇ ਛੱਡ ਦਿੰਦੇ ਹਾਂ। ਕੱਲ੍ਹ ਹੀ ਇਹ ਹੁਣ ਮੇਰੀਆਂ ਲੀਲੜੀਆਂ ਲੈਂਦਾ ਵੀ ਪ੍ਰਧਾਨ ਦੇ ਨਾਲ ਮੈਂ ਕੰਮ ਕਰਨਾ ਚਾਹੁੰਦਾ ਹਾਂ। ਮੈਂ ਪਿਆਰੀ ਸਾਧ ਸੰਗਤ ਜੀ ਤੁਹਾਡੇ ਕੋਲੋਂ ਫੈਸਲਾ ਕਰਵਾਉਣਾ ਚਾਹੁੰਦਾ ਹਾਂ ਕਿ ਇਸ ਬੰਦੇ ਨੂੰ ਮੈਂ ਨਾਲ ਲੈ ਕੇ ਚੱਲ ਸਕਦਾ ਹਾਂ। ਕਮੈਂਟ ਤੁਸੀਂ ਮੈਨੂੰ ਦੱਸੋ। ਮੈਂ ਇਹਦੇ ਵਿਰੁੱਧ ਇਹਨੂੰ ਪੰਥ ਚੋਂ ਛੇਕਣ ਵਾਸਤੇ ਖਾਸ ਹਰਿਆਣਾ ਦਾ ਸਿੱਖ ਪੰਥ ਇਹ ਸੰਗਤ ਹੀ ਇਹ ਪੰਥ ਹੁੰਦੀ ਹੈ। ਮੈਂ ਸੰਗਤ ਦੇ ਪੰਥ ਦੇ ਰੂਪ ਵਿੱਚੋਂ ਤੇ ਇਹਨੂੰ ਆਪਣੇ ਇਹ ਬਰਖਾਸਤ ਕਰਦਾ ਹਾਂ, ਇਹ ਪੰਥ ਵਿੱਚੋਂ ਬਰਖਾਸਤ ਕਰਦਾ ਹਾਂ। ਪਰ ਪਿਆਰੀ ਸਾਧ ਸੰਗਤ ਜੀ, ਕਮੈਂਟਾਂ ਰਾਹੀਂ ਦੱਸੋ, ਮੈਂ ਛੇਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾ ਕੇ ਬੇਨਤੀ ਕਰਾਂਗਾ, ਤੁਸੀਂ ਵੀ ਕਮੈਂਟਾਂ ਰਾਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭੇਜੋ ਬਈ ਝੀਂਡਾ ਸਾਹਿਬ ਜਿਹਨੂੰ ਪੰਥ ਦੀ ਛੇਕਣ ਵਾਸਤੇ ਤੁਹਾਡੇ ਕੋਲ ਬੇਨਤੀ ਲੈ ਕੇ ਆਉਣ ਤੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਇਸ ਇਨਸਾਨ ਨੂੰ ਪੰਥ ਵਿੱਚੋਂ ਛੇਕਿਆ ਜਾਏ, ਨਹੀਂ ਤੇ ਪੰਥ ਵਾਸਤੇ ਇੱਕ ਬਹੁਤ ਵੱਡਾ ਕਲੰਕ ਬਣ ਚੁੱਕਾ ਹੈ ਤੇ ਸਰਕਾਰਾਂ ਦੇ ਨਾਂ ਲੈ ਕੇ ਇਹ ਜਲੂਲ ਅਜੂਲ ਦਬਾਅ ਬਣਾ ਰਿਹਾ ਹੈ। ਮੇਰੀ ਸਰਕਾਰ ਵਿੱਚ ਬਹੁਤ ਚੱਲਦੀ ਏ, ਮੇਰੀ ਅਮਿਤ ਸ਼ਾਹ ਬਹੁਤ ਮੰਨਦਾ ਹੈ, ਮੇਰੀ ਮੋਦੀ ਸਾਹਿਬ ਬਹੁਤ ਮੰਨਦੇ ਨੇ, ਮੇਰੀ ਖੱਟਰ ਸਾਹਿਬ ਬਹੁਤ ਮੰਨਦੇ ਨੇ। ਉਹ ਦਬਾਅ ਤੇ ਆਣ ਕੇ ਅਫਸਰਾਂ ਕੋਲੋਂ ਵੀ ਗਲਤ ਕੰਮ ਕਰਾਉਂਦਾ ਹੈ ਤੇ ਮੈਂਬਰਾਂ ਉੱਤੇ ਵੀ ਦਬਾਅ ਬਣਾ ਕੇ ਇਹ ਕੰਮਾਂ ਦੇ ਵਿੱਚ ਰੁਕਾਵਟ ਪਾਉਣਾ ਚਾਹੁੰਦਾ ਹੈ। ਮੈਂ ਸਰਕਾਰ ਨੂੰ ਵੀ ਇੱਕ ਸੁਝਾਅ ਦੇਣਾ ਚਾਹੁੰਦਾ ਹਾਂ, ਇਹੋ ਜਿਹੇ ਇਨਸਾਨ ਨੂੰ ਜੇ ਨਾਲ ਲਾ ਕੇ ਰੱਖੋ, ਸਰਕਾਰ ਦੀ ਵੀ ਬਦਨਾਮੀ ਹੋਵੇਗੀ, ਤੁਹਾਡੀ ਵੀ ਬਦਨਾਮੀ ਹੋਵੇਗੀ। ਜਿਨ੍ਹਾਂ ਇਹ ਵੱਡੇ ਉੱਚੇ ਅਹੁਦਿਆਂ ਵਾਲਿਆਂ ਦਾ ਨਾਂ ਲੈਂਦਾ ਹੈ, ਉਹਨਾਂ ਨੂੰ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਂ ਸਰਕਾਰ ਨੂੰ ਇਹ ਗੱਲ ਦਾ ਸੁਝਾਅ ਦਿੰਦਾ ਹਾਂ, ਜਿੰਨੀ ਛੇਤੀ ਇਸ ਇਨਸਾਨ ਤੋਂ ਕਿਨਾਰਾ ਕਰ ਜਾਓਗੇ ਓਨਾ ਵਧੀਆ ਰਹੇਗਾ। ਇਹ ਕਿਸੇ ਨੂੰ ਕਿਸੇ ਜੋਗਾ ਛੱਡਦਾ ਨਹੀਂ, ਕੇਵਲ ਇਹਦੇ ਕੋਲ ਦੋ ਹੀ ਏਜੰਡੇ ਨੇ, ਇੱਕ ਮਾਇਆ ਇੱਕ ਮਾਈਆਂ। ਇਹਦਾ ਇਤਿਹਾਸ ਚੁੱਕ ਕੇ ਵੇਖ ਲਓ, ਮਾਇਆ ਇਕੱਠੀ ਕਰਨ ਵਾਸਤੇ ਇਹ ਕੁਝ ਵੀ ਹੱਦ ਤੱਕ ਜਾ ਸਕਦਾ ਹੈ। ਤੇ ਦੂਜਾ ਜਿਹੜਾ ਇਹਦਾ ਕਿਰਦਾਰ ਹੈ ਉਹ ਸਾਹਮਣੇ ਹੈ। ਮੈਂ ਸਣੇ ਰਿਕਾਰਡ ਦੁਨੀਆ ਦੇ ਸਾਹਮਣੇ ਪੇਸ਼ ਕਰਾਂਗਾ ਕਿ ਸਕੂਲ ਤੋਂ ਲੈ ਕੇ ਅੱਜ ਤੱਕ ਦਾ ਜੀਵਨ ਇਹਦਾ ਕਿਵੇਂ ਦਾ ਰਿਹਾ ਹੈ, ਤੇ ਇਹ ਸਾਰਾ ਮੈਂ ਪੇਸ਼ ਕਰਾਂਗਾ ਅਕਾਲ ਤਖਤ ਤੇ, ਤਾਂ ਕਿ ਇਹਨੂੰ ਪੰਥ ਦੇ ਵਿੱਚੋਂ ਛੇਕਿਆ ਜਾ ਸਕੇ। ਪਿਆਰੀ ਸਾਧ ਸੰਗਤ ਜੀ, ਜੇ ਮੇਰਾ ਵਿਚਾਰ ਤੁਹਾਨੂੰ ਪਸੰਦ ਹੈ ਤੇ ਕਮੈਂਟ ਕਰਕੇ ਦੱਸੋ ਵੀ ਇਸ ਇਨਸਾਨ ਨੂੰ ਪੰਥ ਵਿੱਚੋਂ ਛੇਕਿਆ ਜਾਣਾ ਚਾਹੀਦਾ ਕਿ ਨਹੀਂ ਛੇਕਿਆ ਜਾਣਾ ਚਾਹੀਦਾ। ਆਪ ਜੀ ਪਿਆਰੀ ਸਾਧ ਸੰਗਤ ਜੀ, ਇਹ ਪਵਿੱਤਰ ਦਿਹਾੜੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਮੁਕਤਸਰ ਸਾਹਿਬ ਵਿਖੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ ਮਾਘੀ ਦਾ ਮੇਲਾ। ਸਾਲਾਨਾ ਸ਼ਹੀਦੀ ਜੋੜ ਮੇਲੇ ਦੇ ਸਬੰਧ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਵਿੱਚ ਆਰੰਭ ਕੀਤੇ ਗਏ ਸ਼੍ਰੀ ਅਖੰਡ ਪਾਠ ਸਾਹਿਬ। ਆਓ ਦੇਖਦੇ ਹਾਂ ਇਸ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਗਤਾਂ ਨੂੰ ਕੀ ਅਪੀਲ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਿਦਰਾਣਾ ਕਰ ਮੁਕਤਸਰ, ਮੁਕਤ ਮੁਕਤ ਸਭ ਕੀਨ, ਹੋਏ ਸਾਬਤ ਜੂਝੈ ਜਬੈ, ਬੜੋ ਮਰਤਬੋ ਲੀਨ ਦੇ ਮਹਾਂਵਾਕ ਅਨੁਸਾਰ ਚਾਲੀ ਮੁਕਤੇ ਜਿਨ੍ਹਾਂ ਨੇ ਗੁਰੂ ਪਿਆਰ ਦੇ ਵਿੱਚ ਇਸ ਸਥਾਨ ਤੇ ਆ ਕੇ ਆਪਣੀਆਂ ਸ਼ਹਾਦਤਾਂ ਜੋ ਪ੍ਰਾਪਤ ਕੀਤੀਆਂ ਸਨ, ਸਤਿਗੁਰਾਂ ਜੀ ਨੇ ਉਹਨਾਂ ਨੂੰ ਮੁਕਤੇ ਦਾ ਖਿਤਾਬ ਬਖਸ਼ਿਆ, ਉਹਨਾਂ ਨੂੰ ਪੰਜ ਹਜ਼ਾਰੀ, ਦਸ ਹਜ਼ਾਰੀ, ਵੀਹ ਹਜ਼ਾਰੀ ਦੇ ਖਿਤਾਬ ਬਖਸ਼ੇ ਤੇ ਆਪਣੇ ਹੱਥੀਂ ਸਤਿਗੁਰਾਂ ਜੀ ਨੇ ਇਹਨਾਂ ਸਥਾਨਾਂ ਤੇ ਉਹਨਾਂ ਸਿੰਘਾਂ ਦਾ ਸੰਸਕਾਰ ਕਰਨਾ ਕੀਤਾ। ਤੇ ਸਤਿਗੁਰਾਂ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਖਿਦਰਾਣੇ ਦੀ ਇਸ ਢਾਬ ਨੂੰ ਪੱਕੇ ਤੌਰ ਤੇ ਮੁਕਤਸਰ ਕਰ ਦਿੱਤਾ। ਉਹਨਾਂ ਸ਼ਹੀਦਾਂ ਦਾ, ਚਾਲੀ ਮੁਕਤਿਆਂ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ ਜੋ ਸਮੂਹ ਸੰਗਤ ਦੇ ਸਹਿਯੋਗ ਸਦਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਇਸੇ ਸਬੰਧ ਵਿੱਚ ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਬਾਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਨੇ, ਜਿਨ੍ਹਾਂ ਦੀ ਸਮਾਪਤੀ ਚੌਦਾਂ ਤਰੀਕ ਨੂੰ ਸਵੇਰੇ ਸਾਢੇ ਸੱਤ ਵਜੇ ਦੇ ਸਮੇਂ ਨਾਲ ਹੋਵੇਗੀ। ਤੇਰਾਂ ਤਰੀਕ ਨੂੰ ਕੱਲ੍ਹ ਤੋਂ ਦੀਵਾਨ ਹਾਲ ਭਾਈ ਮਹਾਂ ਸਿੰਘ ਦੇ ਵਿਖੇ ਧਾਰਮਿਕ ਸਟੇਜ ਆ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ ਢਾਡੀ ਬੁਲਾਰੇ ਸੰਗਤਾਂ ਨੂੰ ਗੁਰੂ ਜਸ ਦੁਆਰਾ ਨਿਹਾਲ ਕਰਨਗੇ। ਪੰਦਰਾਂ ਤਰੀਕ ਨੂੰ ਇੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੇ ਨਾਕਾ ਨੰਬਰ ਚਾਰ ਤੋਂ ਮਹਾਨ ਨਗਰ ਕੀਰਤਨ ਸਵੇਰੇ ਨੌਂ ਵਜੇ ਦੇ ਸਮੇਂ ਨਾਲ ਆਰੰਭ ਹੋਵੇਗਾ, ਜੋ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦਿਆਂ ਹੋਇਆਂ ਗੁਰਦੁਆਰਾ ਟਿੱਬੀ ਸਾਹਿਬ ਦਾਤਨਸਰ ਤੋਂ ਹੋ ਕੇ ਵਾਪਸ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪੁੱਜੇਗਾ। ਪੰਦਰਾਂ ਤਰੀਕ ਨੂੰ ਖੰਡੇ ਬਾਟੇ ਦੀ ਪਾਹਲ ਗੁਰਦੁਆਰਾ ਤੰਬੂ ਸਾਹਿਬ ਵਿਖੇ ਤਿਆਰ ਹੋਵੇਗੀ ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਚਾਲੀ ਮੁਕਤਿਆਂ ਦੇ ਉਹਨਾਂ ਇਸ ਸਾਲਾਨਾ ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਇਹਨਾਂ ਦਰਾਂ ਤੇ ਨਤਮਸਤਕ ਹੋ ਕੇ ਆਪਣੀ ਟੁੱਟੀ ਗੰਢਵਾਈਏ, ਗੁਰੂ ਨਾਲ ਜੁੜ ਗੁਰੂ ਵਾਲੇ ਬਣੀਏ, ਖੰਡੇ ਬਾਟੇ ਦੀ ਪਾਹੁਲ ਦੇ ਧਾਰਨੀ ਹੋਈਏ, ਬਾਣੀ ਬਾਣੀ ਦੇ ਧਾਰਨੀ ਹੋ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੇ ਆਪ ਆਗੂ ਅਤਿਸ਼ੀ ਮਾਰਲੀਨਾ ਵੱਲੋਂ ਗੁਰੂ ਸਾਹਿਬ ਪ੍ਰਤੀ ਬੋਲੀ ਗਈ ਸ਼ਬਦਾਵਲੀ ਨਿੰਦਣਯੋਗ। ਬੀਤੇ ਦਿਨੀ ਸਰਦਾਰ ਸੁਰਜੀਤ ਸਿੰਘ ਗੜੀ ਵੱਲੋਂ ਜਿੱਥੇ ਆਪ ਆਗੂ ਅਤਿਸ਼ੀ ਨੂੰ ਮਾਫੀ ਮੰਗਣ ਲਈ ਕਿਹਾ ਗਿਆ, ਉੱਥੇ ਹੀ ਸੁਰਜੀਤ ਸਿੰਘ ਗੜੀ ਵੱਲੋਂ ਆਮ ਆਦਮੀ ਪਾਰਟੀ ਨੂੰ ਵੀ ਚੇਤਾਵਨੀ ਦਿੱਤੀ ਗਈ। ਆਓ ਦੇਖਦੇ ਹਾਂ ਇਸ ਮੌਕੇ ਤੇ ਸੁਰਜੀਤ ਸਿੰਘ ਗੜੀ ਦਾ ਕੀ ਕਹਿਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੀ ਜੋ ਮਾਨਸਿਕਤਾ ਹੈ ਔਰ ਧਰਮ ਦਾ ਕਿੰਨਾ ਕੁ ਉਹ ਸਤਿਕਾਰ ਕਰਦੇ ਨੇ, ਇਸ ਦਾ ਸਾਰਾ ਕੁਝ ਉਹਨਾਂ ਦੀ ਜਿਹੜੀ ਭਾਵਨਾ ਉਹ ਬਾਹਰ ਆ ਚੁੱਕੀ ਹੈ। ਤੇ ਦਿੱਲੀ ਦੇ ਵਿੱਚ ਮੁੱਖ ਮੰਤਰੀ ਰਹੀ ਔਰ ਵਿਰੋਧੀ ਧਿਰ ਦੀ ਨੇਤਾ ਆਤਿਸ਼ੀ ਨੇ ਜੋ ਗੁਰੂ ਸਾਹਿਬ ਬਾਰੇ ਨਾਲ ਉਹਨਾਂ ਦੀ ਜੋ ਗੱਲ ਕੀਤੀ ਹੈ, ਤੁਲਨਾ ਕੀਤੀ ਹੈ, ਉਸ ਦੀ ਹਰ ਪਾਸਿਓਂ ਨਿੰਦਾ ਹੋ ਰਹੀ ਹੈ। ਔਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਜੋ ਆਪਣੇ ਆਪ ਨੂੰ ਲੋਕਾਂ ਨੂੰ ਦਿਖਾਉਣ ਦੇ ਵਿੱਚ ਬੜੀ ਆਸਥਾ ਦਿਖਾਉਂਦਾ ਕਿ ਮੇਰੀ ਧਰਮ ਦੇ ਵਿੱਚ ਬਹੁਤ ਵੱਡੀ ਆਸਥਾ ਹੈ ਔਰ ਬੜੀਆਂ ਗੱਲਾਂ ਕਰਦਾ ਹੈ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇੰਨੀ ਆਸਥਾ ਰੱਖਦੇ ਹੋ ਤਾਂ ਅੱਜ ਸਾਹਮਣੇ ਆ ਕੇ ਆਤਿਸ਼ੀ ਦੀ ਉਹ ਦਿੱਤੀ ਹੋਈ ਜਿਹੜੀ ਗੱਲ ਕੀਤੀ ਹੈ, ਦਿੱਤਾ ਹੋਇਆ ਉਹਨਾਂ ਦਾ ਵਿਧਾਨ ਸਭਾ ਦੇ ਵਿੱਚ ਬੋਲਣ ਸਮੇਂ ਅਪਸ਼ਬਦ ਜੋ ਉਹਨਾਂ ਨੇ ਬੋਲੇ ਨੇ, ਭਗਵੰਤ ਮਾਨ ਸਾਹਮਣੇ ਆ ਕੇ ਉਸ ਦੀ ਨਿੰਦਾ ਕਰੇ ਔਰ ਉਸ ਦੇ ਵਿਰੁੱਧ ਜੋ ਬਣਦੀ ਕਾਰਵਾਈ ਹੈ ਉਹ ਕਰੇ ਜਾਂ ਉਸ ਦੀ ਕਰਨ ਦੀ ਮੰਗ ਕਰੇ, ਕਿਉਂਕਿ ਬਹੁਤ ਇਹ ਪਾਰਟੀ ਜੋ ਹੈ, ਇਹ ਪਾਰਟੀ ਨੇ ਹਮੇਸ਼ਾ ਧਰਮ ਦਾ ਮਖੌਟਾ ਪਾ ਕੇ ਔਰ ਹਮੇਸ਼ਾ ਧਰਮ ਦੇ ਵਿਰੋਧ ਦੇ ਵਿੱਚ ਰਹੇ ਨੇ। ਇਹ ਚਾਹੇ ਇਹਨਾਂ ਦੀ ਮਲੇਰਕੋਟਲੇ ਐਮ ਐਲ ਏ ਦੀ ਗੱਲ ਹੋਵੇ, ਜਿਸ ਦੇ ਵਿੱਚ ਉਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਹੀ ਹੋਈ ਹੈ, ਇਕੱਲਾ ਪਰਚਾ ਨਹੀਂ ਸੀ ਹੋਇਆ, ਤਿੰਨ ਸਾਲ ਦੀ ਸਜ਼ਾ ਹੋਈ ਹੈ। ਔਰ ਅੱਜ ਮੈਂ ਫਿਰ ਆਮ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਭਗਵੰਤ ਮਾਨ ਧਰਮ ਦੇ ਵਿੱਚ ਆਸਥਾ ਰੱਖਦਾ ਤਾਂ ਆਤਿਸ਼ੀ ਦੇ ਵਿਰੁੱਧ ਸਖਤ ਕਾਰਵਾਈ ਕਰਕੇ ਇੱਕ ਧਾਰਮਿਕ ਵਿਅਕਤੀ ਹੋਣ ਦਾ ਜੋ ਸਬੂਤ ਹੈ ਉਹ ਦੇਵੇ। ਔਰ ਮੈਂ ਇਸ ਗੱਲ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਆਮ ਆਦਮੀ ਪਾਰਟੀ ਨੂੰ ਚੈਲੰਜ ਕਰਦਾ ਕਿ ਜੇ ਉਹ ਬਾਜ ਨਾ ਆਏ ਤਾਂ ਇਸ ਦਾ ਖਮਿਆਜਾ ਉਹਨਾਂ ਨੂੰ ਬਹੁਤ ਵੱਡਾ ਭੁਗਤਣਾ ਪੈਣਾ ਹੈ। ਪੰਜਾਬ ਦੇ ਲੋਕ ਕਦੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਕਿ ਸਾਡੇ ਧਰਮ ਦੀ ਕੋਈ ਬੇਅਦਬੀ ਕਰੇ। ਸੋ ਸੰਗਤ ਨੂੰ ਬੇਨਤੀ ਹੈ ਕਿ ਸੁਚੇਤ ਹੋਣ ਦੀ ਲੋੜ ਹੈ, ਸੁਚੇਤ ਹੋਵੋ, ਇਹਨਾਂ ਦਾ ਅਸਲ ਚਿਹਰਾ ਪਹਿਚਾਣੋ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਏ ਆਈ ਦੀ ਦੁਰਵਰਤੋਂ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਸੰਬੰਧੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਈਬਰ ਸੈੱਲ ਕੋਲ ਕਰਵਾਈ ਸ਼ਿਕਾਇਤ ਦਰਜ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਕਾਰ ਨੂੰ ਇੱਕ ਸਪੈਸ਼ਲ ਇਸ ਦੇ ਲਈ ਸੈੱਲ ਤਿਆਰ ਕਰਨ ਦੀ ਵੀ ਅਪੀਲ ਕੀਤੀ ਗਈ। ਆਓ ਦੇਖਦੇ ਹਾਂ ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਕੀ ਕਹਿਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨਮਸਕਾਰ ਕਰਨ ਵਾਸਤੇ ਆਉਂਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਪਾਣੀ ਕਰਕੇ ਜੋ ਕੀਰਤਨ ਦਾ ਆਨੰਦ ਮਾਣਦੀਆਂ ਨੇ। ਸੋ ਆਪਣੀ ਜਿਹੜੀ ਆਤਮਿਕ ਜਿਹੜੀ ਮਨ ਦੀ ਸ਼ਾਂਤੀ ਪ੍ਰਾਪਤ ਕਰਨ ਵਾਸਤੇ ਬਹੁਤ ਸਾਰੀਆਂ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਰੋਜ਼ਾਨਾ ਆਉਂਦੀਆਂ ਨੇ। ਸੋ ਦੂਸਰੇ ਪਾਸੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਲਾ ਕੇ ਉਹ ਉੱਪਰ ਇੱਕ ਜੋੜੇ ਪਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿਖਾਉਣਾ, ਉਹ ਸੰਗਤਾਂ ਦੇ ਮਨਾਂ 'ਤੇ ਬ- ਬੜਾ ਭਾਰੀ ਠੇਸ ਜਿਹੜੀ ਪਹੁੰਚੀ ਆ। ਸੋ ਇੱਕ ਸੋਸ਼ਲ ਮੀਡੀਆ 'ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਇਤਰਾਜ਼ਯੋਗ ਤਸਵੀਰ ਘੁੰਮ ਰਹੀ ਆ। ਸੋ ਅਸੀਂ ਸਾਈਬਰ ਕ੍ਰਾਈਮ ਸੈੱਲ ਨੂੰ ਇਹ- ਇਹਦੇ ਖਿਲਾਫ ਸ਼ਿਕਾਇਤ ਦਰਜ ਕਰਾਈ ਆ। ਤੁਰੰਤ ਹੀ ਸਾਈਬਰ ਕ੍ਰਾਈਮ ਸੈੱਲ ਨੂੰ ਦੋਸ਼ੀਆਂ ਨੂੰ ਲੱਭ ਕੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਆ ਤੇ ਇਸ ਪੋਸਟ ਨੂੰ ਤੁਰੰਤ ਹਟਾਉਣਾ ਚਾਹੀਦਾ। ਤੇ ਸੰਗਤਾਂ ਨੂੰ ਵੀ ਬੇਨਤੀ ਆ ਕਿ ਇਹ ਇਤਰਾਜ਼ ਜੋ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਲਾ ਕੇ ਸਾਡੇ ਮਨਾਂ ਨੂੰ ਠੇਸ ਪਹੁੰਚਾਈ ਆ, ਇਹਨੂੰ ਵੀ ਕੋਈ ਮਤਲਬ ਕਿ ਅੱਗੇ ਜਾ ਕੇ ਸ਼ੇਅਰ ਨਾ ਕਰੋ, ਇਹਨੂੰ ਰਿਪੋਰਟ ਕਰਕੇ ਤੇ ਆਪਣੀ ਜਿਹੜੀ ਹੈ ਇਹ ਸ਼ਿਕਾਇਤ ਦਰਜ ਕਰਵਾਈ ਜਾਵੇ।
ਸੋ ਉਹਨਾਂ ਦੋਸ਼ੀਆਂ ਖਿਲਾਫ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਸਾਡੀ ਸਾਡੀ ਬੇਨਤੀ ਹੈ ਕਿ ਜੇ ਤੁਸੀਂ ਨੇ ਰਾਜਨੀਤੀ ਕਰਨੀ ਆ, ਰਾਜਨੀਤੀ ਕਰਨ ਵਾਸਤੇ ਹੋਰ ਬਹੁਤ ਸਾਰੀਆਂ ਗੱਲਾਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਅਜਿਹਾ ਖਿਲਵਾੜ, ਉਸ ਇਸ ਤਸਵੀਰ ਨਾਲ ਅਜਿਹਾ ਖਿਲਵਾੜ ਕਰਨਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਰੋਸ ਆ। ਸੋ ਆਪਣੀਆਂ ਇਹਨਾਂ ਹਰਕਤਾਂ ਤੋਂ ਤੁਹਾਨੂੰ ਬਾਜ਼ ਆਉਣਾ ਚਾਹੀਦਾ ਤੇ ਸਾਈਬਰ ਕ੍ਰਾਈਮ ਨੂੰ ਵੀ ਫੇਰ ਅਸੀਂ ਬੇਨਤੀ ਕਰਦੇ ਹਾਂ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈ ਕੇ ਕਾਰਵਾਈ ਕਰਨੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪੰਜਾਬ ਦੀਆਂ ਗਤੀਵਿਧੀਆਂ। ਅਗਲੀ ਵਾਰ ਫੇਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਨਵੀਆਂ ਗਤੀਵਿਧੀਆਂ ਦੇ ਨਾਲ। ਜਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।